ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਹੀ ਮਹਾਂਪੁਰਸ਼ ਬਾਬਾ ਸੁਖਚੈਨ ਦਾਸ ਜੀ ਦਾ ਸੁਖਚੈਨ ਦਾਸ ਗੁਰਦੁਆਰਾ ਸਾਹਿਬ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਪ੍ਰਬੰਧ ਚੱਲ ਰਿਹਾ ਹੈ ਔਰ ਗੁਰਦੁਆਰਾ ਬੇਰ ਸਾਹਿਬ ਦੇ ਨਾਲ ਇਹ ਗੁਰੂ ਘਰ ਜਿਹੜਾ ਅਟੈਚ ਹੈ। ਬਾਬਾ ਸੁਖਚੈਨ ਦਾਸ ਜੀ ਮਹਾਂਪੁਰਸ਼ਾਂ ਦੀ ਸਾਲਾਨਾ ਜਿਹੜੀ ਯਾਦ ਆ, ਉਹਨਾਂ ਦੀ ਹਰ ਸਾਲ ਹੀ ਉਹਨਾਂ ਦੀ ਯਾਦ ਨੂੰ ਸਮਰਪਿਤ ਇੱਥੇ ਜੋੜ ਮੇਲਾ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਜਾਂਦਾ। ਔਰ ਤੇਈ ਦਸ ਮਈ ਨੂੰ ਜੋ ਅਖੰਡ ਪਾਠ ਸਾਹਿਬ ਜੋ ਜੋੜ ਮੇਲੇ ਨੂੰ ਸਮਰਪਿਤ ਸੰਗਤਾਂ ਵੱਲੋਂ ਕਰਾਏ ਜਾਂਦੇ ਆ, ਉਹ ਤੇਈ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ ਤੇ ਸੱਤ ਜੂਨ ਨੂੰ ਇਹਨਾਂ ਅਖੰਡ ਪਾਠਾਂ ਸਾਹਿਬ ਦੀ ਜਿਹੜੀ ਭੋਗ ਪਾਏ ਜਾਣੇ ਆ। ਔਰ ਗਿਆਰਾਂ ਲੜੀਆਂ, ਇੱਕ ਸੌ ਦੋ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਸੱਤ ਤਰੀਕ ਜੂਨ ਦੇ ਮਹੀਨੇ ਜਿਹੜੀ ਇਹਦੀ ਭੋਗ ਪਾ ਕੇ ਤੇ ਜਿਹੜੀ ਸਮਾਪਤੀ ਕੀਤੀ ਜਾਣੀ ਆ। ਔਰ ਖੁੱਲੇ ਪੰਡਾਲ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਣਾ, ਜਿੱਥੇ ਢਾਡੀ, ਕਵੀਸ਼ਰ ਤੇ ਚੋਟੀ ਦੇ ਕੀਰਤਨੀ ਜਥੇ ਜਿਹੜੇ ਸੰਗਤਾਂ ਨੂੰ ਗੁਰ ਸ਼ਬਦ ਨਾਲ ਜੋੜਨਗੇ। ਸੋ ਬਾਬਾ ਜੀ ਦੀ ਇਸ ਯਾਦ ਨੂੰ, ਜੋੜ ਮੇਲੇ ਨੂੰ ਮੈਂ ਸਮਝਦਾ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸਤਿਕਾਰ ਤੇ ਸ਼ਰਧਾ ਨਾਲ ਮਨਾਇਆ ਜਾਂਦਾ, ਉੱਥੇ ਨਗਰ ਦੀਆਂ, ਬਾਜਵਾ ਕਲਾਂ ਦੀਆਂ ਸਮੁੱਚੀਆਂ ਸੰਗਤਾਂ, ਗ੍ਰਾਮ ਪੰਚਾਇਤ, ਸਭਾ ਸੁਸਾਇਟੀਆਂ ਔਰ ਨਜ਼ਦੀਕ ਤੋਂ, ਸ਼ਾਹਕੋਟ ਤੋਂ, ਲਾਗੇ ਲਾਗੇ ਪਿੰਡਾਂ ਵਿੱਚੋਂ ਵੀ ਜਿਹੜੇ ਸਭਾ ਸੁਸਾਇਟੀਆਂ ਆ ਕੇ ਜੋੜ ਮੇਲੇ ਵਾਲੇ ਦਿਨ ਛੇ ਜੂਨ ਤੇ ਸੱਤ ਜੂਨ ਨੂੰ ਸਮਾਪਤੀ ਤੱਕ ਬਹੁਤ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਆਈਸਕ੍ਰੀਮ ਦੇ ਲੰਗਰ, ਠੰਡਿਆਂ ਦੇ ਲੰਗਰ ਤੇ ਗੁਰੂ ਘਰ ਵੱਲੋਂ ਅਟੁੱਟ ਲੰਗਰ ਵ- ਜਿਹੜਾ ਵਰਤਾਇਆ ਜਾਂਦਾ, ਸੰਗਤਾਂ ਛਕਦੀਆਂ। ਮੈਂ ਜਿੱਥੇ ਸਾਰੀ ਸੰਗਤ ਨੂੰ ਇਸ ਬਾਬਾ ਜੀ ਦੀ ਯਾਦ ਵਿੱਚ ਜੋੜ ਮੇਲੇ ਵਿੱਚ ਹਾਜ਼ਰੀਆਂ ਲਵਾਉਣ ਦੀ ਬੇਨਤੀ ਕਰਕੇ ਹਟਿਆ, ਔਰ ਉੱਥੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਸਰਦਾਰ ਅਵਤਾਰ ਸਿੰਘ ਜੀ ਵੱਲੋਂ, ਐਡੀਸ਼ਨਲ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਜੀ ਰਾਮਪੁਰ ਵੱਲੋਂ, ਗੁਰਦੁਆਰਾ ਸਾਹਿਬ ਦੇ ਇੰਚਾਰਜ ਜਸਵੰਤ ਸਿੰਘ ਜੀ ਬਾਜਵਾ ਤੇ ਸਹਾਇਕ ਇੰਚਾਰਜ ਬੀਬੀ ਕਿਰਨਦੀਪ ਕੌਰ ਵੱਲੋਂ ਜਿੱਥੇ ਸਮੂਹ ਸੰਗਤ ਨੂੰ ਬਾਬਾ ਜੀ ਦੀ ਇਸ ਮਿੱਠੀ ਯਾਦ ਦੀ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਖਾਸ ਤੌਰ ਤੇ ਜੋ ਬਹੁਤ ਹੀ ਸਾਡੇ ਸਤਿਕਾਰਯੋਗ ਆ, ਜਿਹੜੇ ਸਾਰਾ ਹੀ ਪ੍ਰਬੰਧ ਚਲਾ ਰਹੇ ਨੇ, ਔਰ ਇੱਕ ਵਾਰੀ ਫੇਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੱਲੋਂ ਔਰ ਮੁੱਖ ਸਕੱਤਰ ਕੁਲਵੰਤ ਸਿੰਘ ਜੀ ਮੰਨਣ ਵੱਲੋਂ ਵੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।